ਤੁਸੀਂ ਦੇਖ ਰਹੇ ਜੀ Border Bhatti News, ਮਾਇਆ ਮੋਰਾ ਭੱਟੀ। ਐਸੇ ਵੇਲੇ ਮੈਂ ਮੌਜੂਦ ਹਾਂ ਜੀ ਝਾਰਖੰਡ ਪਤਰਾਤੂ ਡੈਮ ਦੇ ਉੱਤੇ। ਇਸ ਵੇਲੇ ਮੈਂ ਮੌਜੂਦ ਹਾਂ ਜੀ। ਦਿਖਾਉਂਦੇ ਹਾਂ ਤੁਹਾਨੂੰ ਖੂਬਸੂਰਤ ਨਜ਼ਾਰਾ ਪਤਰਾਤੂ ਡੈਮ ਦਾ। ਸਭ ਤੋਂ ਪਹਿਲਾਂ ਤੁਹਾਨੂੰ ਝਲਕੀਆਂ ਦਿਖਾ ਦਈਏ ਵੀ ਇਹ ਡੈਮ ਜਿਹੜਾ ਤੁਹਾਨੂੰ ਦਿਖਾ ਰਿਹਾ ਜੀ, ਵਿਸ਼ਾਲ ਡੈਮ ਜਿਹੜਾ ਹੈਗਾ ਵਾ ਇਹ ਪਤਰਾਤੂ, ਇਹਨੂੰ ਆਪਾਂ ਡੈਮ ਜਿਹੜਾ ਆਪਾਂ ਕਹਿੰਦੇ ਹੈਗੇ ਆ। ਦੂਰ ਦੂਰ ਤੱਕ ਤੁਸੀਂ ਦੇਖ ਰਹੇ ਹੈਗੇ ਖੂਬਸੂਰਤ ਪਹਾੜੀਆਂ ਦੇ ਵਿੱਚ ਮੌਜੂਦ ਜਿਹੜਾ ਪਤਰਾਤੂ ਡੈਮ ਜਿਹੜਾ ਵਾ ਝਾਰਖੰਡ ਦਾ, ਹਾਂਜੀ, ਮੌਜੂਦ ਆ ਜੀ ਇਸ ਵੇਲੇ। ਦੇਖ ਖੂਬਸੂਰਤ ਨਜ਼ਾਰਾ ਆ ਤੁਹਾਨੂੰ ਦੂਸਰੇ ਬੰਨੇ ਵੀ ਦਿਖਾ ਰਹੇ ਆ ਵੀ ਇਸ ਵੇਲੇ ਕੁਝ ਦਰਸ਼ਕ ਜਿਹੜੇ ਹੈਗੇ ਨੇ, ਜਿਹੜਾ ਇੰਜੋਇਮੈਂਟ ਕਰਨ ਜਿਹੜੇ ਇੱਥੇ ਪਹੁੰਚੇ ਵੀ ਹੈਗੇ ਨੇ ਆ। ਤੁਸੀਂ ਦੇਖ ਰਹੇ ਹੋ ਜੀ ਆਪਣੀਆਂ ਗੱਡੀਆਂ ਲੈ ਕੇ ਵੀ ਇੱਥੇ ਇਸ ਵੇਲੇ ਜਿਹੜੇ ਉਹ ਉੱਥੇ ਮੌਜੂਦ ਹੈਗੇ ਨੇ ਆ। ਤੁਸੀਂ ਮੇਰੇ ਸਾਹਮਣੇ ਪਹਿਲਾਂ ਦੇਖ ਰਹੇ, ਤੁਹਾਨੂੰ ਦਿਖਾਉਂਦੇ ਆ ਜ਼ਰਾ ਖੂਬਸੂਰਤ ਨਜ਼ਾਰਾ ਵੀ ਯਾਤਰੂ। ਅੱਜ ਦਾ ਕੁਝ ਦਿਨ ਐਤਵਾਰ ਨਹੀਂ ਸੀ ਹੈਗਾ, ਉਹਦੇ ਕਰਕੇ ਥੋੜ੍ਹਾ ਜਿਹਾ ਅੱਜ ਜਿਹੜੇ ਲੋਕੀ ਉਹ ਥੋੜ੍ਹੇ ਜਿਹਾ ਘੱਟ ਆਏ ਨੇ। ਆਹ ਤੁਹਾਨੂੰ ਦੂਸਰੇ ਬੰਨੇ ਦਿਖਾ ਦਿੰਦੇ ਆ ਵੀ ਆਹ ਦੇਖੋ ਤੁਸੀਂ ਜਿਹੜੀ ਇਹ ਬੋਟ ਜਿਹੜੀਆਂ ਹੈਗੀਆਂ ਨੇ, ਇਹ ਬੋਟ ਜਿਹੜੀਆਂ ਹੈਗੇ ਨੇ, ਤੁਹਾਨੂੰ ਦਿਖਾ ਦਿੰਦੇ ਆ ਵੀ ਇਹਦੇ ਵਿੱਚ ਜਿਹੜੇ ਨਜ਼ਾਰਾ ਜੇ ਕਿਸੇ ਨੇ ਵੀ ਸਾਰਿਆਂ ਦਾ ਜੀ ਉਹ ਜਾਣਾ ਵਾ ਤੇ ਇੱਥੇ ਅੰਦਰ ਪਾਣੀ ਦੇ ਵਿੱਚ ਜਾਣਾ ਵਾ ਤਾਂ ਜਰਾ ਇਹ ਬੋਟਾਂ ਜਿਹੜੀਆਂ ਨੇ ਜਿਹੜੀਆਂ ਨੇ ਇਹਦੇ ਵਿੱਚ ਬਹਿ ਕੇ ਜਿਹੜੇ ਆ ਕਿ ਨਹੀਂ ਆ ਬੱਚੇ ਜਿਹੜੇ ਨੌਜਵਾਨ ਕੁਝ ਵੀ ਜਿਹੜੇ ਨੇ ਦਰਸ਼ਕ ਜਿਹੜੇ ਨੇ ਆਪਣਾ ਪੂਰਾ ਨਜ਼ਾਰਾ ਜਿਹੜਾ ਮੈਂ ਵੀ ਇਹ ਇੱਥੇ ਜਾ ਕੇ ਆ ਕੇ ਲੈਂਦੇ ਹੈਗੇ ਨੇ। ਹੋਰ ਤੁਹਾਨੂੰ ਅੱਜ ਜਾਣਕਾਰੀ ਵੀ ਦੇ ਦਈਏ ਵੀ ਇਹ ਜਿਹੜਾ ਡੈਮ ਜਿਹੜਾ ਹੈਗਾ ਵਾ ਝਾਰਖੰਡ ਦਾ ਫੇਮਸ ਡੈਮ ਆ। ਇੱਥੇ ਵੀ ਲੋਕੀ ਜਿਹੜੇ ਪਹੁੰਚਦੇ ਹੈਗੇ ਨੇ ਆਪਣੀਆਂ ਗੱਡੀਆਂ ਲੈ ਕੇ, ਕਿੱਟੀ ਪਾਰਟੀ ਕਰਦੇ ਹੈਗੇ ਨੇ, ਆਪਣਾ ਜੋ ਵੀ ਖਾਣ ਪੀਣ ਦਾ ਸਮਾਨ ਜਿਹੜਾ ਵਾ ਲੈ ਕੇ ਇੱਥੇ ਪਹੁੰਚਦੇ ਆ। ਇੱਕ ਵਾਰੀ ਫੇਰ ਤੁਹਾਨੂੰ ਖੂਬਸੂਰਤ ਨਜ਼ਾਰਾ ਤੁਸੀਂ ਦੇਖ ਰਹੇ ਹੋ। ਆਹ ਦਿਖਾਉਂਦੇ ਤੁਹਾਨੂੰ ਪਹਾੜੀਆਂ, ਇਹ ਪਹਾੜੀਆਂ ਦੇ ਵਿੱਚ ਜਿਹੜਾ ਵਾ ਪਤਰਾਤੂ ਡੈਮ ਜਿਹੜਾ ਹੈਗਾ ਵਾ ਜੀ, ਇਹ ਇਸ ਵੇਲੇ ਤੁਹਾਨੂੰ ਖੂਬਸੂਰਤ ਨਜ਼ਾਰਾ ਸ਼ਾਮ ਦਾ ਦਿਖਾ ਰਹੇ ਆ ਜੀ। ਇਹ ਦੇਖੇ ਬਹੁਤ ਖੂਬਸੂਰਤ ਨਜ਼ਾਰਾ ਜਿਹੜਾ ਪਤਰਾਤੂ ਡੈਮ ਦਾ, ਵਧੀਆ ਜੀ। ਤੁਹਾਨੂੰ ਪਹੁੰਚੇ ਆ ਜੀ ਫੇਰ ਦੁਬਾਰਾ। ਅੱਜ ਦੀ ਜਿਹੜੀ ਆ ਵਿਸ਼ੇਸ਼ ਰਿਪੋਰਟ ਮੋਰਾਜ ਭੱਟੀ, ਕੈਮਰਾਮੈਨ ਦੀਪਕ ਕਰਮਾਲੀ ਦੇ ਨਾਲ ਝਾਰਖੰਡ ਤੋਂ ਪਤਰਾਤੂ ਡੈਮ ਤੋਂ ਮੋਰਾਜ ਭੱਟੀ ਦੀ ਵਿਸ਼ੇਸ਼ ਰਿਪੋਰਟ। ਤੁਹਾਨੂੰ ਬੋਰਡ ਵੀ ਦਿਖਾ ਦਿੱਤੀ ਆ, ਉਹ ਦੇਖੋ ਸਾਹਮਣੇ ਬੋਰਡ ਜਿਹੜੀ ਹੈ ਨਾ, ਨਜ਼ਾਰਾ ਲੈਣੇ ਨੇ ਇੱਥੇ ਵੀ ਜਿਹੜੇ ਨੇ ਦਰਸ਼ਕ ਜਿਹੜੇ ਪਹੁੰਚੇ ਤਾਂ ਹੈਗੇ ਨੇ। ਖੂਬਸੂਰਤ ਨਜ਼ਾਰਾ, ਕਿਆ ਬਾਤ ਹੈ ਜੀ, ਬਹੁਤ ਹੀ ਸੁੰਦਰ ਜਿਹੜਾ ਵਾ ਦ੍ਰਿਸ਼, ਵਧੀਆ। ਸ਼ਾਮ ਦਾ ਟਾਈਮ ਹੈ। ਹਾਂ, ਦੇਖੋ ਛੋਟੇ ਛੋਟੇ ਬੱਚੇ ਜਿਹੜੇ ਵੀ ਇਹ ਵੀ ਬੋਟ ਦੇ ਉੱਤੇ ਜਿਹੜਾ ਝੂਟਾ ਲੈਣ ਲਈ ਪਹੁੰਚੇ ਹੈਗੇ ਨੇ ਆ। ਬੜਾ ਖੂਬਸੂਰਤ ਨਜ਼ਾਰਾ ਜਿਹੜਾ, ਕਿਆ ਬਾਤ ਹੈ ਜੀ, ਬਹੁਤ ਵਧੀਆ ਸ਼ਾਨਦਾਰ ਜਿਹੜਾ ਡੈਮ ਪਤਰਾਤੂ ਡੈਮ ਤੇ।
ਮੌਜੂਦ ਆ। ਸਰ, ਮੈਂ ਬੋਰਡ ਦੇ ਉੱਤੇ ਵੀ ਇਸ ਵੇਲੇ ਤੁਹਾਨੂੰ ਦਿਖਾ ਰਿਹਾ ਹਾਂ। ਇਸ ਵੇਲੇ ਪੂਰਾ ਮੈਂ ਬੋਰਡ ਦੇ ਉੱਤੇ ਮੌਜੂਦ ਹੈਗਾ ਵਾ। ਤੁਹਾਨੂੰ ਥੋੜ੍ਹੀ ਜਾਣਕਾਰੀ ਹੋਰ ਵੀ ਇੱਥੇ ਆਪਾਂ ਦੱਸ ਦਈਏ ਵੀ ਇੱਥੇ ਕਿਹੜੀ ਕਿਹੜੀ ਚੀਜ਼ ਜਿਹੜੀ ਇਸ ਵੇਲੇ ਮੌਜੂਦ ਹੈਗੀ ਆ। ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਪਤਰਾਤੂ ਡੈਮ ਦੇ ਵਿੱਚ ਜਿਹੜਾ ਨਾ ਰਿਜੋਰਟ ਆ। ਇੱਥੇ ਜਿਹੜਾ ਤੁਸੀਂ ਜੇ ਅੰਦਰ ਆਪਾਂ ਜਾਣਾ ਵਾ, ਉੱਥੇ ਟਿਕਟ ਲੱਗਦੀ ਹੈਗੀ ਆ। ਥੋੜ੍ਹਾ ਜਿਹਾ ਇਸ ਵੇਲੇ ਸ਼ਾਮ ਦਾ ਟਾਈਮ ਹੋ ਰਿਹਾ ਵਾ, ਪਰ ਉੱਥੇ ਤੁਹਾਨੂੰ ਦਿਖਾ ਰਹੇ, ਕਲੋਜ਼ ਕਰਕੇ ਵੀ ਦਿਖਾ ਸਕਦੇ ਆ ਵੀ ਬੋਟ ਜਿਹੜੀ ਹੈਗੀ ਆ, ਜਿਹੜੇ ਦਰਸ਼ਕ ਹੈਗੇ ਨੇ ਉਹ ਵੀ ਆਪਣਾ ਆਨੰਦ ਪਾ ਰਹੇ ਨੇ। ਉਹ ਸਾਹਮਣੇ ਤੁਸੀਂ ਦੇਖ ਰਹੇ ਇਹ ਬੋਟ, ਉਹ ਸਾਹਮਣੇ ਆ ਖੂਬਸੂਰਤ ਨਜ਼ਾਰਾ, ਬੋਟ ਜਿਹੜੀ ਆ ਤੁਸੀਂ ਸਾਹਮਣੇ ਦੇਖ ਰਹੇ ਹੋ। ਇੱਕ ਤੁਹਾਨੂੰ ਹੋਰ ਤਰ੍ਹਾਂ ਦਿਖਾ ਦਈਏ, ਥੋੜ੍ਹਾ ਜਿਹਾ ਘਾਟੀ ਹੈ ਇੱਥੇ ਇੱਕ ਸਾਹਮਣੇ ਤੁਹਾਨੂੰ ਉਹ ਵੀ ਨਜ਼ਰ ਆ ਰਹੀ ਨਾ ਜਿਹੜੀ ਘਾਟੀ ਨੇ ਜੀ, ਉਹ ਵੀ ਅੰਦਰ ਰਿਜੋਰਟ ਆ। ਉੱਥੇ ਜਿਹੜਾ ਆਪਾਂ ਜਾਣਾ, ਜੇ ਉਸੇ ਦੇ ਅੰਦਰ ਹੀ ਆਪਾਂ ਜਾਣਾ ਨਾ, ਇਹ ਸਾਹਮਣੇ ਜਿਹੜੀ ਬੋਰਡ ਲੱਗੀ ਹੈਗੀ ਆ, ਇਹ ਬੋਰਡ ਹੀ ਲੈ ਕੇ ਜਿਹੜੀ ਆ ਦਰਸ਼ਕਾਂ ਨੂੰ ਜਿਹੜੀ ਉੱਥੇ ਜਿਹੜੀ ਆ ਵੀ ਉੱਥੇ ਪਹੁੰਚਦੀ ਆ, ਜਾਂਦੀ ਹੈਗੀ ਆ। ਖੂਬਸੂਰਤ ਨਜ਼ਾਰਾ ਤੁਹਾਨੂੰ ਜਿਹੜਾ ਘਾਟੀ ਡੈਮ ਦਾ ਜਿਹੜਾ ਤੁਹਾਨੂੰ ਦਿਖਾ ਰਹੇ ਹੈਗੇ ਆ। ਇਹ ਜਿਹੜਾ ਹੈਗਾ ਵਾ ਫੇਮਸ ਜਗ੍ਹਾ ਜਿਹੜੀ ਹੈਗੀ ਆ, ਬਹੁਤ ਹੀ ਫੇਮਸ ਜਗ੍ਹਾ ਜਿਹੜੀ ਹੈਗੀ ਆ, ਲੋਕਾਂ ਦੇ ਮਨੋਰੰਜਨ ਵਾਸਤੇ ਬੜਾ ਹੀ ਖੂਬਸੂਰਤ ਨਜ਼ਾਰਾ ਜਿਹੜੀ ਉਹ ਪੇਸ਼ ਕਰ ਰਹੀ ਹੈ ਜੀ। ਮੇਰੇ ਨਾਲ ਇਸ ਵੇਲੇ ਕੁਝ ਲੇਡੀ ਵੀ ਇੱਥੇ ਮੌਜੂਦ ਨੇ ਜਿਹੜੇ ਪਤਰਾਤੂ ਡੈਮ ਤੇ ਇੱਥੇ ਘੁੰਮਣ ਆਏ ਨੇ। ਆਓ ਉਹਨਾਂ ਦੇ ਮੂੰਹ ਤੋਂ ਵੀ ਸੁਣਦੇ ਹਾਂ ਕਿ ਵੀ ਉਹ ਇਸ ਪਤਰਾਤੂ ਡੈਮ ਬਾਰੇ ਕੀ ਕਹਿਣਗੇ। जी, आप कहाँ से आए हैं?
अच्छा, हम एक्चुअली कैलकाटा से आए हैं और हम घूमते हुए आए अभी पतरातू डैम। और रांची का क्या बोलूँ, इतनी सुंदर मेस्मराइजिंग जगह और इतना नेचुरल और इतना क्लियर जो एनवायरनमेंट है, जो माने जो वायु है, जो वातावरण है, इसे इतना खुल के हम लोग सांस ले रहे हैं और इतनी ग्रीनरीज इसमें है ना, तो इसको देखते हुए मन पूरा भर जा रहा है कि हाय, हम कहाँ किस जगह में आए, क्योंकि हम लोग तो मेट्रो सिटी से आए, मेट्रो सिटी में इतने ग्रीनरी हमको कहाँ मिलेगा, तो यहाँ से जाने का ही मन नहीं ले रहा है। तो यहाँ से सुने थे कि ये पतरातू डैम बहुत अच्छा जगह है, कि यहाँ का फेमस जगह है, तो हम लोग यहाँ पे आए और इतना सुंदर ये जगह है, चारों तरफ पहाड़ घेरा हुआ है और ये डैम का जो ब्यूटिफिकेशन है ना, इतनी सुंदर है कि ब्यूटीफुल है।
फेमस।
मैं तो इसको वर्णन नहीं कर सकती, मैं तो सबको बोलूँगी अपनी आँख से इसको देखें। और सबसे आज का जो वेदर है ना, जो एक तो बारिश हो गया तो जो फॉग है और जो वाटर है उसके बीच में जो इसका जो ये है ना,
जो आप जो फीलिंग रहे हैं ले रहे हैं अभी श्रीनगर जम्मू कश्मीर का।
ओ हो हो, आप मत पूछो, हम भी देखे हुए डल लेक वगैरह, ऐसे ही ये कोई कम नहीं है, ये भी वैसी टाइप का ही बहुत सुंदर है। लेकिन एक चीज़ हम सरकार से बोलना चाहेंगे और पब्लिक से, ख़ास तौर पर पब्लिक से, इतना सुंदर आपके पास एक तो ब्यूटीफुल प्लेस है, इसको अगर आप थोड़ा सा और अटेंशन दे के अगर डेवलपमेंट कर देंगे, बैठने के लिए इसका चारों तरफ जो सब फैला हुआ है, का, कागज़, कपड़े, हम लोग का कचरा जिसको बोलता है, और हम लोग उधर से श्मशान घाट की तरफ से आए, वहाँ पे इतनी गंदगी फैलाया हुआ है।
ਕਚਰਾ।
ये सबको अगर ये जो अनयूज्ड जो आपका ये बोर्ड पड़ा हुआ है, इन सबको एक तो सेट, एक तो सजा के इसको अगर करें ना, तो थोड़ी सी मुझे लगता है कि और ज़्यादा आपका पब्लिक और आपका विजिटर्स आएगा, टूरिस्ट आएगा, because it's a beautiful place. Thank you.
ਇਹ ਸਨ ਜੀ ਲੇਡੀਜ਼ ਵੀ ਜਿਹੜੇ ਇਹਨਾਂ ਨੇ ਜਿਹੜੇ ਇੱਥੇ ਪਹੁੰਚੇ ਨੇ ਦੂਰ ਦੂਰ ਤੋਂ, ਤਨੇ ਬਹੁਤ ਵਧੀਆ ਨੇ ਦੱਸਿਆ ਹੈਗਾ ਵੀ ਇਹ ਥੋੜ੍ਹੀਆਂ ਕਮੀਆਂ ਪੇਸ਼ੀਆਂ ਵੀ ਹੈਗੀਆਂ ਨੇ। ਸਰਕਾਰ ਨੂੰ ਇਹ ਚਾਹੀਦਾ ਹੈਗਾ ਵੀ ਜਿਸ ਤਰ੍ਹਾਂ ਇਹਨਾਂ ਨੇ ਵਧੀਆ ਤਰੀਕੇ ਨਾਲ ਜ ਜਾਣਕਾਰੀ ਦਿੱਤੀ ਆ ਵੀ ਠੀਕ ਤਰੀਕੇ ਨਾਲ ਇੱਥੇ ਜਿਹੜੀ ਜਿਹੜੀਆਂ ਬੋਟਾਂ ਪਈਦੀਆਂ ਨੇ ਪੁਰਾਣੀਆਂ, ਮੈਂ ਤੁਹਾਨੂੰ ਦਿਖਾ ਵੀ ਦਿੰਦੇ ਆ ਜਿਹੜੀਆਂ ਪੁਰਾਣੀਆਂ ਬੋਟਾਂ ਨੇ ਜਿਹੜੀਆਂ ਤੁਸੀਂ ਦੇਖ ਰਹੇ ਹੋ ਉਹਨਾਂ ਨੂੰ, ਇਹਨੂੰ ਕਦੇ ਚੰਗੇ ਤਰੀਕੇ ਨਾਲ ਸੈਟਿੰਗ ਕੀਤੀ ਜਾਏ ਤੇ ਸੈਲਫੀ ਪੁਆਇੰਟ ਵੀ ਇੱਥੇ ਬਣ ਸਕਦਾ ਹੈਗਾ ਜੀ।